Punjabi cook spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਗੁਜਰਾਤ ਦੀ ਫੇਮਸ ਡਿਸ਼ ਮੇਥੀ ਦੇ ਥੇਪਲੇ, ਜੋ ਕਿ ਇੱਕ ਬ੍ਰੇਕਫਾਸਟ ਰੈਸਿਪੀ ਹੈ, ਜਿਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਸ ਲਈ ਸਭ ਤੋਂ ਪਹਿਲਾਂ ਆਪਾਂ ਮਿਕਸਿੰਗ ਬਾਉਲ ਵਿੱਚ ਸਭ ਤੋਂ ਪਹਿਲਾਂ ਮੈਂ ਅੱਧਾ ਕਟੋਰੀ ਮੇਥੀ ਨੂੰ ਧੋ ਕੇ ਕੱਟ ਕੇ ਬਾਰੀਕ ਬਾਰੀਕ ਲੈ ਲਿਆ ਹੈ। ਅੱਧਾ ਚਮਚ ਹੁਣ ਮੈਂ ਨਮਕ ਦਾ ਐਡ ਕੀਤਾ ਹੈ, ਅੱਧਾ ਚਮਚ ਲਾਲ ਮਿਰਚ ਪਾਊਡਰ ਦਾ ਐਡ ਕੀਤਾ ਹੈ, ਇੱਕ ਚਮਚ ਵਾਈਟ ਤਿਲ ਐਡ ਕਰ ਲਏ ਹਨ ਤੇ ਅੱਧਾ ਚਮਚ ਇੱਥੇ ਮੈਂ ਹਲਦੀ ਦਾ ਐਡ ਕਰ ਰਹੀ ਹਾਂ। ਥੋੜ੍ਹੀ ਜਿਹੀ ਇੱਥੇ ਮੈਂ ਹਿੰਗ ਨੂੰ ਵੀ ਐਡ ਕਰ ਲਿੱਤਾ ਹੈ। ਅੱਧਾ ਚਮਚ ਧਨੀਆ ਪਾਊਡਰ ਤੇ ਤਿੰਨ ਚਮਚ ਇੱਥੇ ਮੈਂ ਕੁਕਿੰਗ ਆਇਲ ਦੇ ਐਡ ਕਰ ਰਹੀ ਹਾਂ। ਕੁਕਿੰਗ ਆਇਲ ਐਡ ਕਰਨ ਨਾਲ ਸਾਡੇ ਥੇਪਲੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਇੱਥੇ ਇੱਕ ਕਟੋਰੀ ਆਟੇ ਦੀ ਲੈ ਲਈ ਹੈ। ਅੱਧਾ ਕੱਪ ਮੈਂ ਮੇਥੀ ਲਿੱਤੀ ਸੀ ਤੇ ਇੱਕ ਕਟੋਰੀ ਇੱਥੇ ਮੈਂ ਕਣਕ ਦੇ ਆਟਾ ਲੈ ਲਿੱਤਾ ਹੈ। ਉਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤਾਂ ਕਿ ਸਾਰੇ ਇਨਗਰੀਡੀਐਂਟਸ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨ ਲੈਣਾ ਹੈ। ਆਪਾਂ ਮੀਡੀਅਮ ਸੌਫਟ ਡੋ ਹੀ ਲਗਾਉਣਾ ਹੈ, ਟਾਈਟ ਡੋ ਨਹੀਂ ਲਗਾਉਣਾ। ਥੋੜ੍ਹਾ ਥੋੜ੍ਹਾ ਪਾਣੀ ਪਾਣਾ ਮੈਂ ਸਟਾਰਟ ਕਰ ਦਿੱਤਾ ਹੈ ਤੇ ਆਟਾ ਗੁੰਨਣਾ ਸ਼ੁਰੂ ਕਰ ਦਿੱਤਾ ਹੈ। ਜਦ ਤੱਕ ਆਪਣਾ ਆਟਾ ਗੁੰਨ ਰਿਹਾ ਹੈ, ਤੁਸੀਂ ਇੱਥੇ ਫਟਾਫਟ ਮੇਰੇ ਚੈਨਲ ਪੰਜਾਬੀ ਕੁੱਕ ਸਪੋਟ ਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਵੀ ਦਬਾਉਣਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਜੇ ਤੁਹਾਨੂੰ ਇੱਥੇ ਤੱਕ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਿਆਦਾ ਤੋਂ ਜ਼ਿਆਦਾ ਕਰੋ ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲਦਾ ਰਹੇ ਤੇ ਮੈਂ ਵੀਡੀਓਜ਼ ਬਣਾਉਂਦੀ ਰਵਾਂ। ਹੁਣ ਆਪਣਾ ਮੀਡੀਅਮ ਸੌਫਟ ਡੋ ਲੱਗ ਕੇ ਤਿਆਰ ਹੋ ਚੁੱਕਾ ਹੈ, ਤੁਸੀਂ ਦੇਖ ਹੀ ਰਹੇ ਹੋ। ਇਸ ਤੋਂ ਬਾਅਦ ਹੁਣ ਆਪਾਂ ਇਸ ਦੇ ਪੇੜੇ ਕਰਨੇ ਸ਼ੁਰੂ ਕਰ ਦਿੰਦੇ ਹਾਂ। ਆਪਾਂ ਇਸ ਦੇ ਮੀਡੀਅਮ ਪੇੜੇ ਕਰਨੇ ਸ਼ੁਰੂ ਕਰ ਦਿੱਤੇ ਹਨ। ਆਪਾਂ ਇਸ ਦੇ ਬਹੁਤ ਵੱਡੇ ਪੇੜੇ ਨਹੀਂ ਕਰਨੇ। ਇੱਥੇ ਮੈਂ ਮੀਡੀਅਮ ਸਾਈਜ਼ ਦੇ ਪੇੜੇ ਹੀ ਬਣਾ ਰਹੀ ਹਾਂ। ਇਸ ਡੋ ਦੇ ਲਗਭਗ ਪੰਜ ਥੇਪਲੇ ਬਣ ਕੇ ਸਾਡੇ ਤਿਆਰ ਹੋਣਗੇ। ਹੁਣ ਸਾਰੇ ਪੇੜੇ ਆਪਾਂ ਲਗਾ ਲਏ ਹਨ। ਹੁਣ ਆਪਾਂ ਇਹਨਾਂ ਨੂੰ ਪੇੜਿਆਂ ਦੀ ਸ਼ੇਪ ਦੇ ਲੈਂਦੇ ਹਾਂ। ਇਸ ਆਟੇ ਵਿੱਚ ਤੁਸੀਂ ਘਿਓ ਦੀ ਜਗ੍ਹਾ ਤੇ ਦਹੀਂ ਦਾ ਵੀ ਇਸਤੇਮਾਲ ਕਰ ਸਕਦੇ ਹੋ, ਪਰ ਦਹੀਂ ਪਾਉਣ ਨਾਲ ਥੇਪਲਿਆਂ ਦੀ ਸ਼ੈਲਫ ਲਾਈਫ ਘੱਟ ਹੋ ਜਾਂਦੀ ਹੈ। ਜਿਵੇਂ ਆਪਾਂ ਸਫ਼ਰ 'ਤੇ ਜਾਂਦੇ ਹਾਂ ਤਾਂ ਘਿਓ ਵਾਲੇ ਥੇਪਲੇ ਜ਼ਿਆਦਾ ਦੇਰ ਤੱਕ ਆਪਾਂ ਰੱਖ ਸਕਦੇ ਹਾਂ, ਦਹੀਂ ਵਾਲੇ ਜਲਦੀ ਖਰਾਬ ਹੋ ਜਾਂਦੇ ਹਨ। ਆਪਾਂ ਉਹਨਾਂ ਨੂੰ ਜ਼ਿਆਦਾ ਦੇਰ ਤੱਕ ਸਟੋਰ ਕਰਕੇ ਨਹੀਂ ਰੱਖ ਸਕਦੇ। ਘਿਓ ਵਾਲੇ ਥੇਪਲਿਆਂ ਨੂੰ ਆਪਾਂ ਜ਼ਿਆਦਾ ਦੇਰ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਜਿਵੇਂ ਬੱਚੇ ਹੋਸਟਲ ਵਗੈਰਾ ਜਾਂਦੇ ਹਨ ਤਾਂ ਆਪਾਂ ਉਹਨਾਂ ਨੂੰ ਇਹ ਬਣਾ ਕੇ ਦੇ ਸਕਦੇ ਹਾਂ ਅਤੇ ਉਹ ਮਹੀਨੇ ਭਰ ਤੱਕ ਇਹਨਾਂ ਨੂੰ ਪ੍ਰੀਜ਼ਰਵ ਕਰਕੇ ਫਰਿੱਜ ਵਿੱਚ ਰੱਖ ਸਕਦੇ ਹਨ ਅਤੇ ਇਹਨਾਂ ਨੂੰ ਗਰਮ ਕਰਕੇ ਖਾ ਸਕਦੇ ਹਨ। ਹੁਣ ਮੈਂ ਥੇਪਲਿਆਂ ਨੂੰ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਮੈਂ ਇੱਕ ਪੇੜਾ ਲੈ ਕੇ ਉਹਨੂੰ ਸੁੱਕਾ ਆਟਾ ਲਗਾ ਕੇ ਉਸਨੂੰ ਰੋਟੀ ਤਰ੍ਹਾਂ ਵੇਲਦੀ ਹੀ ਜਾ ਰਹੀ ਹਾਂ। ਆਪਾਂ ਥੇਪਲੇ ਨੂੰ ਹਲਕੇ ਹੱਥਾਂ ਨਾਲ ਹੀ ਵੇਲਣਾ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਸ ਨੂੰ ਆਪਾਂ ਪਤਲਾ ਪਤਲਾ ਵੇਲ ਕੇ ਤਿਆਰ ਕਰ ਲਿਆ ਹੈ, ਤੁਸੀਂ ਦੇਖ ਹੀ ਰਹੇ ਹੋ। ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਥੇਪਲੇ ਬਣਾ ਲੈਣੇ ਹਨ। ਆਪਾਂ ਹੁਣ ਮੈਂ ਤੁਹਾਨੂੰ ਦੂਸਰਾ ਥੇਪਲਾ ਵੀ ਬਣਾ ਕੇ ਦਿਖਾਉਂਦੀ ਹਾਂ। ਤੁਸੀਂ ਦੇਖ ਰਹੇ ਹੋ, ਗੋਲ ਗੋਲ ਰੋਟੀ ਦੀ ਤਰ੍ਹਾਂ ਸਾਡਾ ਥੇਪਲਾ ਬਣਦਾ ਹੀ ਜਾ ਰਿਹਾ ਹੈ।
ਹੁਣ ਦੂਸਰਾ thepla ਵੀ ਸਾਡਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਤਵਾ ਵੀ ਗਰਮ ਕਰ ਲਿਆ ਹੈ ਤੇ ਇਹਨਾਂ ਥੇਪਲਿਆਂ ਨੂੰ ਹੁਣ ਆਪਾਂ ਤਵੇ ਤੇ ਸੇਕਣਾ ਸ਼ੁਰੂ ਕਰ ਦੇਵਾਂਗੇ। ਇਹਨਾਂ ਨੂੰ ਆਪਾਂ ਪਤਲਾ ਪਤਲਾ ਹੀ ਬਣਾਉਣਾ ਹੈ। ਹੁਣ ਆਪਾਂ ਤਵੇ ਤੇ ਥੇਪਲੇ ਨੂੰ ਪਾ ਦਿੱਤਾ ਹੈ। ਕੁਝ ਸੈਕਿੰਡ ਬਾਅਦ ਆਪਾਂ ਇਸ ਨੂੰ ਪਲਟ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਸਾਡੇ ਥੇਪਲੇ ਬਣ ਰਹੇ ਹਨ। ਹੁਣ ਆਪਾਂ ਇਸ ਨੂੰ ਘਿਓ ਲਗਾ ਲੈਂਦੇ ਹਾਂ ਤੇ ਪਲਟ ਲਵਾਂਗੇ। ਆਪਾਂ ਇਹਨਾਂ ਨੂੰ ਜ਼ਿਆਦਾ ਕ੍ਰਿਸਪੀ ਹੋਣ ਤੱਕ ਨਹੀਂ ਪਕਾਉਣਾ, ਬਸ ਸੌਫਟ ਹੋਣ ਤੱਕ ਹੀ ਆਪਾਂ ਇਹਨਾਂ ਨੂੰ ਪਕਾ ਲੈਣਾ ਹੈ। ਤੁਸੀਂ ਦੇਖ ਹੀ ਰਹੇ ਹੋ ਕਿੰਨੇ ਵਧੀਆ ਸਾਡਾ thepla ਬਣ ਕੇ ਤਿਆਰ ਹੋ ਰਿਹਾ ਹੈ ਤੇ ਇਹਨੂੰ ਆਪਾਂ ਸਰਵ ਕਰ ਲੈਂਦੇ ਹਾਂ। ਇਸੇ ਕਰਕੇ ਹੀ ਆਪਾਂ ਇੱਕ ਇੱਕ ਕਰਕੇ thepla ਬਣਾਉਂਦੇ ਜਾਵਾਂਗੇ ਤੇ ਸਰਵ ਕਰਦੇ ਜਾਵਾਂਗੇ। ਬਹੁਤ ਹੀ ਵਧੀਆ ਇਹ ਥੇਪਲੇ ਬਣ ਕੇ ਤਿਆਰ ਹੁੰਦੇ ਹਨ। ਸਫ਼ਰ ਵਿੱਚ ਤਾਂ ਬਸ ਇਹ ਥੇਪਲੇ ਹੋਣ ਤੇ ਅਚਾਰ ਹੋਵੇ ਤੇ ਇੱਕ ਕੱਪ ਚਾਹ ਦਾ ਹੋ ਜਾਵੇ ਤੇ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੀ ਨਹੀਂ ਮਹਿਸੂਸ ਹੁੰਦੀ। ਕੋਈ ਵੀ ਸਾਨੂੰ ਸਬਜ਼ੀ ਬਣਾਉਣ ਦੀ ਲੋੜ ਨਹੀਂ ਪੈਂਦੀ। ਸਫ਼ਰ ਵਿੱਚ ਤਾਂ ਬਹੁਤ ਹੀ ਸੁਟੇਬਲ ਰੈਸਪੀ ਹੈ। ਇਸੇ ਤਰੀਕੇ ਨਾਲ ਆਪਣਾ ਹੁਣ ਦੂਸਰਾ thepla ਵੀ ਤਿਆਰ ਹੋ ਚੁੱਕਾ ਹੈ। ਬਹੁਤ ਹੀ ਵਧੀਆ ਸੌਫਟ ਸਾਡੇ ਥੇਪਲੇ ਬਣ ਰਹੇ ਹਨ। ਤੁਸੀਂ ਵੀ ਇਸ ਤਰੀਕੇ ਨਾਲ ਥੇਪਲੇ ਦੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਕਿ ਤੁਹਾਡੇ ਥੇਪਲੇ ਕਿਸ ਤਰ੍ਹਾਂ ਦੇ ਬਣੇ। ਲਓ ਜੀ, ਹੁਣ ਆਪਣੇ ਸਾਰੇ ਥੇਪਲੇ ਇੱਥੇ ਬਣ ਕੇ ਤਿਆਰ ਹੋ ਚੁੱਕੇ ਹਨ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਸਾਡੇ ਇੱਥੇ ਥੇਪਲੇ ਬਣ ਚੁੱਕੇ ਹਨ। ਆਓ ਆਪਾਂ ਇਹਨਾਂ ਨੂੰ ਸਰਵ ਕਰ ਲੈਂਦੇ ਹਾਂ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨੇ ਸੌਫਟ ਸਾਡੇ ਇਹ ਥੇਪਲੇ ਬਣ ਕੇ ਤਿਆਰ ਹੋ ਰਹੇ ਹਨ। ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਇਹ ਰੈਸਪੀ ਜ਼ਰੂਰ ਟਰਾਈ ਕਰੋ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਜਾਂਦੇ ਜਾਂਦੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਤੇ ਡਿਲੀਸ਼ੀਅਸ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।